ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਸੰਧੂ ਕਲਾਂ, ਤਹਿਸੀਲ ਤਪਾ ਮੰਡੀ, ਜ਼ਿਲ੍ਹਾ ਇਹਨੂੰ ਬਰਨਾਲਾ ਪੈ ਜਾਂਦਾ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤਿੰਨ ਹੀਫਰ ਵੱਛੀਆਂ ਲੈ ਕੇ ਆਏ ਹਾਂ। ਦੋ ਜਰਸੀ ਹੈ ਤੇ ਇੱਕ HF ਦੇ ਵਿੱਚ ਪੈਂਦੀ ਆ। ਕੱਲੀ ਕੱਲੀ ਦੀ ਆਪਾਂ ਡਿਟੇਲ ਲੈ ਲਾਂਗੇ, ਕੀ ਰੇਟ ਆ, ਕਿੰਨੀ ਉਮਰ ਆ। ਤਕਰੀਬਨ ਆਈਡੀਆ ਜਿਹਾ ਹੀ ਹੁੰਦਾ ਹੈਗਾ। ਤੁਹਾਨੂੰ ਜਿਹੜਾ ਵੀ ਨਗ ਪਸੰਦ ਆਉਂਦਾ, ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਤੇ ਅੱਜ ਥੋੜਾ ਜ਼ਿਆਦਾ ਸਮਾਂ ਲੈਂਦੇ, ਆਪਾਂ ਬਾਈ ਨਾਲ ਗੱਲਬਾਤ ਕਰਾਉਂਦੇ ਆ ਤੇ ਡਿਟੇਲ ਲੈਂਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ, ਆਪਣਾ ਨਾਮ ਦੱਸ ਦਿਓ।
ਨਾਮ ਭਰਪੂਰ ਸਿੰਘ ਹੈ, ਪਿੰਡ ਸੰਧੂ ਕਲਾਂ ਜੀ।
ਹਾਂਜੀ।
ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਫੋਨ ਨੰਬਰ 9915466734 ਹੈ।
ਠੀਕ ਹੈ ਜੀ।
ਅੱਜ ਤਿੰਨ ਹੀਫਰਾਂ ਨੇ ਆਪਣੇ ਕੋਲੇ, ਤਿੰਨੇ ਮੰਨ ਲਓ ਵੀ ਐਂ ਕਿ ਵੀ ਆਹ ਵੱਛੀਆਂ 12-12 ਮਹੀਨਿਆਂ ਦੀਆਂ, ਉਹ 10 ਮਹੀਨਿਆਂ ਦੀ ਡੱਬੀ ਕਾਲੀ।
ਜਰਸੀਆਂ ਦੋਵੇਂ ਜਾਣੀ ਇੱਕ ਇੱਕ ਸਾਲ ਦੇ?
ਹਾਂ।
ਠੀਕ ਹੈ।
ਇਹ ਤਾਂ ਮਹੀਨੇ 20 ਦਿਨ ਚ ਟੀਕਾ ਲੈ ਲੈਣਗੀਆਂ, ਉਹ 2 ਕੁ ਮਹੀਨੇ ਸਾਂਭਣੀ।
ਠੀਕ ਹੈ।
ਹਾਂਜੀ।
ਤੇ ਇਹਨਾਂ ਦਾ ਕੋਈ ਹੈ ਕੋਈ ਰਿਕਾਰਡ ਕਿ ਨਹੀਂ?
ਰਿਕਾਰਡ ਚੰਗੇ ਦੀਆਂ ਸਾਰੀਆਂ, ਬਾਕੀ ਅਗਲੇ ਨੂੰ ਪ੍ਰੋਪਰ ਰਿਕਾਰਡ ਆਪਾਂ ਦੇ ਦਾਂਗੇ ਜਿਹੜਾ ਬੰਦਾ ਲਊਗਾ।
ਠੀਕ ਹੈ, ਜਿਹਨੇ ਲੈਣੀਆਂ ਉਦੋਂ ਆਪਾਂ ਦੱਸ ਦਾਂਗੇ ਸਾਰਾ, ਹਨਾ?
ਹਾਂ, ਆਪਾਂ ਰਿਕਾਰਡ ਸਾਰਾ ਦੇ ਦਾਂਗੇ।
ਠੀਕ ਹੈ।
ਹਾਂਜੀ।
ਤੇ ਬਸ ਖੋਲ ਕੇ ਗੇੜਾ ਦਵਾ ਦਿਓ ਮਾੜਾ ਜਿਹਾ ਇਹਨਾਂ ਦਾ, ਪਤਾ ਲੱਗ ਜੂ।
ਹਾਂ, ਖੋਲ ਕੇ ਦਿਖਾ ਦੇਣੇ, ਬਾਕੀ ਕਿਸੇ ਦਾ ਖੋੜ ਸਾਂਗ ਨਹੀਂ, ਐਨ ਚਾਰੇ ਥਾਂ ਇੱਕੋ ਜਿਹੇ।
ਠੀਕ ਹੈ। ਤਿੰਨਾਂ ਦੇ ਚਾਰੇ ਚਾਰ ਥਾਣ ਹੀ ਆ।
ਹਾਂ, ਚਾਰੇ ਚਾਰੇ ਆ, ਨਿਸ਼ਾਨੀ ਵੀ ਨਹੀਂ ਪੰਜਵੀਂ।
ਠੀਕ ਹੈ। ਲੋ ਵੀ ਦੋਸਤੋ, ਤੁਹਾਨੂੰ ਆਪਾਂ ਤੋਰ ਕੇ ਦਿਖਾ ਦਿੰਦੇ ਹਾਂ ਕੇਰਾਂ ਕੱਲੀ ਕੱਲੀ, ਤੇ ਡਿਟੇਲ ਤੁਹਾਨੂੰ ਆਪਾਂ ਦੱਸਤੀ।
ਆ ਜਾ ਪੁੱਤ।
ਤਕਰੀਬਨ ਸਾਲ ਸਾਲ ਦੀਆਂ ਜਰਸੀਆਂ ਦੋਵੇਂ ਸਾਲ ਸਾਲ ਦੀਆਂ ਗੀਆਂ, ਤੇ ਇਹ ਵੀ ਸਾਫ ਸੁਥਰੀ ਹੈ, ਕੋਈ ਫੋੜ ਛਾਂਗ ਨਹੀਂ ਹੈਗੀ। ਥੋੜਾ ਜਿਹਾ ਮਸਤੀ ਕਰਦੀਆਂ ਹਨਾ, ਤਾਂ ਕਰਕੇ ਆਪਾਂ ਥੋੜਾ ਜਿਹਾ ਉਹ ਜਿਹੇ ਹਿਸਾਬ ਨਾਲ ਤੁਹਾਨੂੰ ਆਪਾਂ ਦਿਖਾਉਂਦੇ ਆਂਗੇ, ਕਿਉਂਕਿ ਬੱਚੇ ਕਰਦੇ ਹੀ ਹੁੰਦੇ ਆਗੇ।
ਮਸਤੀ ਦਾ ਫਿਰ ਬੱਚੇ ਆ ਕਰਨੀ ਹੈ। ਹਾਂਜੀ।
ਦੇਖ ਸਕਦੇ ਐਨ ਜਮਾ ਨਿਖੜਵੇਂ ਥਣ ਆ ਤੇ ਚਾਰੇ।
ਇਹਦਾ ਮੁੱਲ 20,000 ਰਹੂ ਜੀ, ਮਾਨ ਤਾਨ ਕਰ ਦਾਂਗੇ।
ਇਹਦਾ ਮੁੱਲ 20,000 ਆ ਤੇ ਮਾਨਦਾਨ ਮੌਕੇ ਤੇ ਜ਼ਰੂਰ ਹੋ ਜਾਊਗਾ।
ਹਾਂਜੀ।
ਤੇ ਦੂਜੇ ਨੰਬਰ ਤੇ ਇਹ ਹੈਗੀ, ਤੇ ਇਹ ਤਾਂ ਜਾਣੀ ਜ਼ਿਆਦਾ ਪਿਓਰ ਜਰਸੀ 'ਚ ਪੈਂਦੀ ਹੈ ਨਾ।
ਹਾਂ, ਇਹ ਫੁੱਲ ਕੁਆਲਿਟੀ ਚ ਆ ਗਈ। ਉਹ ਜਾਣੀ ਕਿ ਕੱਦ ਕੁੱਦ ਵੱਧ ਜਾਊਗਾ, ਕੱਦ ਮੀਡੀਅਮ ਰੱਖੂਗੀ, ਕੁਆਲਿਟੀ ਇਹਦੀ ਜ਼ਿਆਦਾ ਆ ਗਈ।
ਇਹ ਜਾਣੀ ਪਿਓਰ ਜਰਸੀ ਦੇ ਵਿੱਚ ਪੈਂਦੀ ਹੈ, ਕਿਉਂਕਿ ਫੇਸ ਤੋਂ ਇਹਦਾ ਪਤਾ ਲੱਗਦਾ, ਤੁਸੀਂ ਦੇਖ ਸਕਦੇ ਹੋ।
ਹਾਂ
ਤੇ ਕੰਨਾਂ ਕੁੰਨਾਂ ਦੀ ਕੁਆਲਿਟੀ, ਬੋਦੀ ਦੇਖ ਸਕਦੇ ਹੋ, ਤੇ ਬਾਕੀ ਅੱਖਾਂ,
ਹਾਂ, ਬਾਕੀ ਥਣ ਥੁਣ ਵਿਖਾ ਦੇ, ਐ ਝੋਲੀ ਝਾਲੀ ਇੱਕ ਨੰਬਰ।
ਥਣ ਬਹੁਤ ਚੰਗੇ ਆ ਇਹਦੇ ਵੀ, ਚਾਰੇ ਥਣ ਆਗੇ ਬਹੁਤ ਵਧੀਆ।
ਹਾਂਜੀ, ਥਣ ਤਾਂ ਕਿਸੇ ਦੇ ਮੰਨ ਲਾ ਵੀ ਪੂਰਾ ਨਿਸ਼ਾਨੀ ਵੀ ਨਹੀਂ ਹੋਊਗੀ।
ਤੇ ਤਸੱਲੀ ਤੁਸੀਂ ਕਰ ਸਕਦੇ ਹੋ। ਰੰਗ ਪ੍ਰਿੰਟ ਸੋਹਣਾ ਇਹਦਾ, ਸਾਫ ਸੁਥਰੀ ਹੈ। ਤੇ ਉਹ ਪਹਿਲਾਂ ਵਾਲੀ ਵੀ ਚੰਗੀ ਹੈ, ਸਾਫ ਸੁਥਰੀ ਹੈ, ਇਹ ਵੀ ਸਾਫ ਸੁਥਰੀ ਹੈ। ਤੇ ਤੀਜੇ ਨੰਬਰ ਤੇ HF ਹੈ। ਇਹਦੀ ਉਮਰ ਤਕਰੀਬਨ 10 ਕੁ ਮਹੀਨਿਆਂ ਦੀ ਹੈ।
ਇਹਦਾ ਮੁੱਲ ਰਹੂਗਾ 26,000 ਰੁਪਇਆ ਕੱਲੀ ਦਾ।
ਇਹਦਾ 26 ਚੋਂ ਮਾਨਤਾਨ ਹੋ ਜਾਊਗਾ ਨਾ।
ਹਾਂਜੀ ਹਾਂ।
ਠੀਕ ਹੈ।
ਇਹ ਆਹ ਵੱਛੀ ਆ ਗਈ 10 ਮਹੀਨਿਆਂ ਦੀ, ਇਹਦਾ ਆਪਾਂ 23,000 ਚ ਮਾਨਤਾਨ ਕਰਨਾ।
ਇਹਦਾ 23 ਚੋਂ ਮਾਨਤਾਨ ਹੋ ਜਾਊ।
ਹਾਂਜੀ।
ਠੀਕ ਹੈ। ਲਓ ਵੀ ਦੋਸਤੋ, HF ਦੇ ਵਿੱਚ ਹੈ, ਰੰਗ ਪ੍ਰਿੰਟ ਚੰਗੇ ਦੀ ਹੈ,
ਇਹ HF ਦੇ ਵਿੱਚ ਆ ਗਈ ਵੱਛੀ, ਲੰਬੀ ਲੰਬੀ, ਥੋੜੀ ਸਮਾਈ ਭੋਰਾ ਕੁ ਘੱਟ ਹੋਈ ਵੀ ਆ ਵੱਛੀ ਦੀ।
ਸੰਭਾਈ ਥੋੜੀ ਜਿਹੀ ਘੱਟ ਹੋਈ ਵੀ ਆ, ਥੋੜੀ ਜਿਹੀ ਸੇਵਾ ਨਾਲ ਗੱਭਣ ਹੋਣ ਵਾਲੀ ਆ ਬਸ ਇਹ।
ਹਾਂ, ਲੰਬਾਈ ਲਮੂਈ ਕੱਦ ਕੁੱਦ ਚੰਗਾ ਵੱਛੀ ਦਾ।
ਬਾਕੀ ਲੱਤਾਂ ਲੁੱਤਾਂ ਬਹੁਤ ਲੰਮੀਆਂ ਗਈਆਂ, ਮੈਂ ਇਹਦਾ ਵੀ ਕੱਦ ਚੰਗਾ ਕਰੂਗੀ ਇਹ।
ਹਾਂਜੀ,
ਤੇ ਇਹਦੇ ਥਣ ਥੁਣ ਕਿਵੇਂ ਆ?
ਚਾਰੇ ਥਾਂ ਐ ਮੋਤੀਆਂ ਵਰਗੇ।
ਇਹਦੇ ਵੀ ਥਣ ਚਾਰ ਹੀ ਹੈ, ਮੋਟੇ ਮੋਟੇ ਥਣ ਆਗੇ।
ਹਾਂਜੀ।
ਤੇ ਬਾਕੀ ਤਸੱਲੀ ਤੁਸੀਂ ਕਰਨੀ ਆ ਅੱਗੇ, ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ।
ਆ ਜਾ ਖੜੋ ਜੀ।
ਤੇ ਤਿੰਨ ਵੱਛੀਆਂ ਦਿਖਾਈਆਂ ਤੁਹਾਨੂੰ, ਜਿਹੜਾ ਵੀ ਤੁਸੀਂ ਨਗ ਖਰੀਦਣਾ ਆਪਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋ। ਤੇ ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।
ਹਾਂਜੀ।